ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ ਤੇਰਾਂ ਤੋਂ ਲੈ ਕੇ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਕਿਵੇਂ ਦੇ ਰਹਿਣ ਵਾਲੇ ਨੇ। ਸਭ ਤੋਂ ਪਹਿਲਾਂ ਅੱਜ ਦੀ ਸੈਟਲਾਈਟ ਇਮੇਜ ਦੇਖਾਂਗੇ, ਬੱਦਲਵਾਈ, ਧੁੰਦ, ਤਾਪਮਾਨ ਕਿਵੇਂ ਦਾ ਰਹੇਗਾ ਪੰਜਾਬ ਦੇ ਵਿੱਚ, ਇਹ ਗੱਲ ਕਰਾਂਗੇ ਤੇ ਫਿਰ ਆਉਂਦੇ ਚੌਦਾਂ ਅਤੇ ਪੰਦਰਾਂ ਤਰੀਕ ਦੀ ਜਾਣਕਾਰੀ ਵੀ ਸਾਂਝੀ ਕਰਾਂਗੇ। ਪੰਜਾਬ ਦੇ ਵਿੱਚ ਲਗਾਤਾਰ ਸ਼ੀਤ ਲਹਿਰ ਦਾ ਪ੍ਰਕੋਪ ਜਾਰੀ ਹੈ। ਜਿਵੇਂ ਕਿ ਤੁਹਾਨੂੰ ਅਲਰਟ ਜਾਰੀ ਹੋਇਆ ਸੀ, ਅਸੀਂ ਤੁਹਾਡੇ ਤੱਕ ਜਾਣਕਾਰੀ ਪੁੱਜਦੀ ਕੀਤੀ ਸੀ ਕਿ ਪੰਦਰਾਂ ਤਰੀਕ ਤੱਕ ਲਗਾਤਾਰ ਸ਼ੀਤ ਲਹਿਰ ਦੇ ਹਾਲਾਤ ਨੇ। ਦਿਨ ਦੇ ਵੇਲੇ ਤਾਪਮਾਨ ਵੀਹ ਡਿਗਰੀ ਤੋਂ ਥੱਲੇ ਅਤੇ ਰਾਤ ਦਾ ਤਾਪਮਾਨ ਜਿਹੜਾ ਹੈ ਉਹ ਤਿੰਨ ਤੋਂ ਚਾਰ ਡਿਗਰੀ ਤੱਕ ਬਣਿਆ ਰਹੇਗਾ। ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ, ਜਿਸ ਤੋਂ ਫਿਲਹਾਲ ਪੰਜਾਬ ਦਾ ਮੌਸਮ ਠੀਕ ਠਾਕ ਹੈ, ਪਰ ਧੁੰਦਲਾ ਮਾਹੌਲ ਬਣਿਆ ਹੋਇਆ ਜੀ। ਪਹਾੜੀ ਖੇਤਰਾਂ ਵਿੱਚ ਲਗਾਤਾਰ ਸਿਸਟਮ ਬਣ ਰਹੇ ਨੇ ਤੇ ਸਿਸਟਮਾਂ ਦੇ ਕਾਰਨ ਪੰਜਾਬ ਦਾ ਤਾਪਮਾਨ ਵੀ ਕਾਫੀ ਘਟਿਆ ਹੋਇਆ ਦਿਖਾਈ ਦੇ ਰਿਹਾ ਹੈ। ਇਹ ਪਹਾੜੀ ਖੇਤਰਾਂ ਦੇ ਮਾਹੌਲ ਦੇ ਕਾਰਨ ਪੰਜਾਬ ਦੇ ਵਿੱਚ ਵੀ ਕਾਫੀ ਠੰਡ ਦਾ ਮਾਹੌਲ ਬਣਿਆ ਹੋਇਆ ਹੈ। ਪਹਾੜੀ ਖੇਤਰਾਂ ਵਿੱਚ ਲਗਾਤਾਰ ਬਰਫ਼ਬਾਰੀ ਦੇ ਹਾਲਾਤ ਬਣੇ ਹੋਏ ਨੇ। ਗੱਲ ਕੀਤੀ ਜਾਵੇ ਅਗਰ ਮੈਦਾਨੀ ਇਲਾਕਿਆਂ ਦੀ ਤਾਂ ਪੰਜਾਬ ਵਿੱਚ ਵੀ ਧੁੰਦ ਦੇ ਹਾਲਾਤ ਅੱਜ ਦੇਖਣ ਨੂੰ ਮਿਲ ਰਹੇ ਨੇ। ਅੱਜ ਪੰਜਾਬ ਦੇ ਵਿੱਚ ਬੱਦਲਵਾਈ ਦਾ ਵੀ ਅਸਰ ਰਹੇਗਾ। ਅੱਜ ਬੱਦਲਵਾਈ ਦਾ ਮਾਹੌਲ ਵੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਪਹਾੜੀ ਖੇਤਰਾਂ ਤੋਂ ਇਲਾਵਾ ਪੱਛਮੀ ਇਲਾਕਿਆਂ ਵਿੱਚ ਵੀ ਬੱਦਲਵਾਈ ਸਿਸਟਮ ਬਣੇ ਹੋਏ ਨੇ, ਜੋ ਕਿ ਬਾਅਦ ਦੁਪਹਿਰ ਪੰਜਾਬ ਵੱਲ ਕੂਚ ਕਰ ਸਕਦੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਧੁੰਦ ਦਾ ਮਾਹੌਲ ਬਣਿਆ ਹੋਇਆ ਜਾਂ ਨਹੀਂ, ਕੋਹਰੇ ਦੇ ਕੀ ਹਾਲਾਤ ਨੇ, ਤਾਪਮਾਨ ਕਿਵੇਂ ਦਾ ਹੈ, ਤੇ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਚੈਨਲ 'ਤੇ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਅਤੇ ਵਧੀਆ ਤਰੀਕੇ ਨਾਲ ਮਿਲਦੀ ਰਹੇ। ਇਸ ਤੋਂ ਇਲਾਵਾ ਬਾਕੀ ਚੈਨਲ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਅਗਲੇ ਦਰਸ਼ਕ ਵੀਰਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ ਕੋਹਰੇ ਦੇ ਹਾਲਾਤ ਜਿਹੜੇ ਨੇ ਉਹ ਲਗਾਤਾਰ ਆਉਂਦੇ ਦੋ ਤੋਂ ਤਿੰਨ ਦਿਨ ਬਣੇ ਰਹਿਣਗੇ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚੋਂ ਕੋਹਰੇ ਦੀ ਖਬਰਾਂ ਵੀ ਆਈਆਂ ਨੇ, ਜੋ ਕਿ ਫਸਲਾਂ ਦੇ ਲਈ ਕੋਈ ਵੱਡੀ ਚੰਗੀ ਗੱਲ ਨਹੀਂ ਹੈ, ਪਰ ਦਿਨ ਦੇ ਵੇਲੇ ਚੰਗੀ ਧੁੱਪ ਵੀ ਲੱਗ ਰਹੀ ਹੈ, ਜਿਸ ਦੇ ਨਾਲ ਥੋੜ੍ਹਾ ਬਹੁਤਾ ਅਸਰ ਤਾਂ ਘੱਟ ਹੀ ਰਿਹਾ ਹੈ। ਪਰ ਧੁੱਪ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੋ ਰਿਹਾ, ਕਿਉਂਕਿ ਪੱਛਮੀ ਹਵਾ ਦੀ ਜਿਹੜੀ ਵਾਪਸੀ ਹੋਣ ਦੇ ਕਾਰਨ ਠੰਡ ਦੇ ਹਾਲਾਤ ਦਿਨ ਦੇ ਵੇਲੇ ਵੀ ਕਾਫੀ ਜ਼ਿਆਦਾ ਬਣੇ ਹੋਏ ਨੇ। ਸ਼ੀਤ ਲਹਿਰ ਦਾ ਮਾਹੌਲ ਬਣਿਆ ਹੋਇਆ। ਸਵੇਰ ਅਤੇ ਸ਼ਾਮ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਲਗਭਗ ਤਾਪਮਾਨ ਦਿਨ ਦੇ ਵੇਲੇ ਅਠਾਰਾਂ ਡਿਗਰੀ, ਪੰਦਰਾਂ ਡਿਗਰੀ, ਸੋਲਾਂ ਡਿਗਰੀ ਅਤੇ ਰਾਤ ਦੇ ਤਾਪਮਾਨ ਦੋ ਤੋਂ ਤਿੰਨ ਡਿਗਰੀ ਤੱਕ ਆ ਚੁੱਕੇ ਨੇ। ਅੱਜ ਵੀ ਇਸੇ ਤਰੀਕੇ ਦੇ ਹਾਲਾਤ ਲਗਾਤਾਰ ਬਣੇ ਰਹਿਣਗੇ। ਕਿਸਾਨ ਵੀਰਾਂ ਨੂੰ ਸੋਚ ਇਹੀ ਸੁਝਾਅ ਹੈ ਕਿ ਕੋਹਰੇ ਤੋਂ ਬਚਾਅ ਦੇ ਲਈ ਹਲਕੇ ਦਰਮਿਆਨਾ ਪਾਣੀ ਲਗਾ ਦਿਓ ਫਸਲਾਂ ਨੂੰ, ਤਾਂ ਕਿ ਕੋਹਰੇ ਤੋਂ ਬਚਾਅ ਹੋ ਸਕੇ, ਅਤੇ ਜਿਹੜੇ ਸਬਜ਼ੀ ਵਾਲੇ ਕਿਸਾਨ ਨੇ ਉਹ ਆਪਣੀ ਸਬਜ਼ੀ ਨੂੰ ਕਿਸੇ ਤਰੀਕੇ ਨਾਲ ਪਰਾਲੀ ਪਾ ਕੇ ਜਾਂ ਕਿਸੇ ਤਰੀਕੇ ਨਾਲ ਮਲਚਿੰਗ ਪੇਪਰ ਪਾ ਕੇ ਜਾਂ ਫਿਰ ਹਲਕਾ ਦਰਮਿਆਨਾ ਪਾਣੀ ਪਾ ਕੇ ਜਾਂ ਨਾਈਟ੍ਰੋਜਨ ਵਗੈਰਾ ਦੀ ਸਪਰੇਅ ਕਰਕੇ ਉਹ ਆਪਣੀ ਸਬਜ਼ੀ ਨੂੰ ਬਚਾ ਸਕਦੇ ਨੇ ਕੋਹਰੇ ਤੋਂ। ਇਸ ਤੋਂ ਇਲਾਵਾ ਮੌਸਮ ਵਿਭਾਗ ਦਾ ਅਲਰਟ ਇਹੀ ਕਹਿ ਰਿਹਾ ਕਿ ਅੱਜ ਬਾਅਦ ਦੁਪਹਿਰ ਬੱਦਲਵਾਈ ਦਾ ਅਸਰ ਰਹੇਗਾ। ਚੌਦਾਂ ਤਰੀਕ ਨੂੰ ਮੌਸਮ ਠੀਕ ਠਾਕ ਹੈ, ਪਰ ਸੰਘਣੀ ਧੁੰਦ ਅਤੇ ਕੋਹਰੇ ਦੇ ਹਾਲਾਤ ਜਿਹੜੇ ਨੇ ਉਹ ਤੇਰਾਂ ਚੌਦਾਂ ਤਰੀਕ ਅਤੇ ਪੰਦਰਾਂ ਤਰੀਕ ਨੂੰ ਜ਼ਿਆਦਾ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਇਸ ਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟ ਤੁਹਾਡੇ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ। ਮਿਲਦੇ ਜੀ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ।